ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ।
ਓਏ ਕਰ ਕਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਕੀ ਕਰਨ ਦੇ ਆ ਯਾਰ ਤੂੰ ਭੈਣ ਉਹ ਗੱਲਾਂ ਯਾਰ, ਲੈ ਉਹ ਸਵੇਰੇ ਸਵੇਰ ਮਾਨ ਨਹੀਂ ਹੈਗਾ। ਬਾਕੀ ਮਿੱਤਰੋ, ਓਏ ਹੌਲੀ ਜਾਣ ਦੇ। ਬਾਕੀ ਮਿੱਤਰੋ, ਮੋਟਰ ਤੇ ਚੱਲੇ ਆ ਤੇ ਮਾੜਾ ਜਿਹਾ ਥਾਂ ਇਹ ਥੋੜਾ ਜਿਹਾ ਮਤਲਬ ਹੈਗਾ ਅੱਧਾ ਕਿੱਲਾ, ਉਹ ਆਪਾਂ ਵਾਹੁਣਾ ਆ। ਤੇ ਮਿੱਤਰੋ, ਆਪਣੇ ਫਾਰਮ ਹਾਊਸ ਤੇ ਆ ਗਏ ਤੇ ਫਾਰਮ ਹਾਊਸ ਤੇ ਲਾਈਵ ਹੋ ਗਏ ਆਪਾਂ।
ਆ ਜਿਹੜੀ ਸ਼ੇਕ ਨਾਲ ਹੀ ਹੋਣਾ। ਲੈ ਆ ਫਾਰਮ ਹਾਊਸ ਹੋਇਆ, ਕਾਹਦਾ ਫਾਰਮ ਹਾਊਸ ਹੋਇਆ? ਲੈ rotavator ਫਿਰ ਜਾਂਦਾ ਅੱਜ।
ਉਹ ਆਂਦੇ ਨਹੀਂ ਹੁੰਦੇ, ਉਹ ਆਂਦੇ ਨਹੀਂ ਹੁੰਦੇ, ਫਾਰਮ ਹਾਊਸ ਤੇ ਲਾਈਵ ਹੋ ਗਏ ਆ।
ਨਹੀਂ ਯਾਰ, ਤਵੀਆਂ ਲਿਆਉਣ ਨਹੀਂ ਲੋੜ ਨਹੀਂ ਪੈਣੀ ਉਹਦਾ, ਫਿਰ ਫਾਇਦਾ ਤੁਹਾਨੂੰ,
ਤੇਰੇ ਹਿਸਾਬ ਨਾਲ ਕੀ ਫਿਰੂਗਾ, rotavator ਕਿ ਤਵੀਆਂ?
ਕਿਉਂਕਿ ਤੁਹਾਡਾ ਹਾਂ
rotavator ਤੇ ਫੇਰਨਾ ਹੀ ਆ, ਤੇ ਫਿਰ ਕੀ ਕਰੀਏ ਤੇਰੇ ਹਿਸਾਬ ਨਾਲ?
ਪਹਿਲੀ ਪਾਰਟ ਇੰਨਾ ਵੀ ਚਲੋ ਥੋੜੀ ਘੱਟ ਪਊਗੀ ਮਤਲਬ rotavator ਜੀ, ਥੋੜਾ ਮਤਲਬ ਨਾਰਮਲ ਜੀ ਪਊ, ਫਿਰ ਅੱਗੇ ਹੱਲਾ ਮਾਰ ਕੇ ਫਿਰ rotavator ਦੀ ਪਾਰਟ ਪਾ ਦਾਂਗੇ, ਫਿਰ ਕਵੈਲੀ ਬਣ ਜਾਣੀ। ਤੇ ਆ ਮੈਨੂੰ ਵੀਡੀਓ ਚੰਗੀ ਤਰ੍ਹਾਂ ਕੈਪਚਰ ਲੈ, ਸਾਰਾ ਘਾਹ ਕੋ ਚੰਗੀ ਤਰ੍ਹਾਂ ਡੈਡੀ ਨੂੰ ਖਾਊਂਗਾ।
ਹਾਂ,
ਮੈਨੂੰ ਤਾਂ ਉਹ ਜੀ ਡਰ ਹੋਣ ਨਹੀਂ ਗੱਲ ਕੋਈ ਵੀਰੇ ਯਾਰ।
ਕਿਹੜਾ?
ਉਹ ਮੈਂ ਨਾ ਛੱਡ ਹੀ rotavator ਬਾਈ ਚੱਲ ਬੈ ਮਗਰ
ਉਹ ਆ ਕੁਛ ਵੀ ਨਹੀਂ ਘਾਹ।
ਮੈਂ ਉਹ ਵੇਖਣ ਡਿਆ ਮੈਂ ਘਾਹ ਤੇ ਕੁੱਖ ਨਹੀਂ ਤੁਸੀਂ ਉਹੀ।
rotavator ਮਾਰ ਦਈਏ ਫਿਰ।
rotavator ਮਾਰ ਦੋ, rotavator ਮਾਰ ਦੋ।
ਹੈਂ, rotavator ਸਹੀ ਰਹਿਣਾ ਨਾ।
ਹੁਣ ਬਾਲਾ ਨਹੀਂ ਹੈਗਾ ਕਿਉਂਕਿ ਇੱਧਰ ਤੈਨੂੰ ਜੀ ਖਾਣਾ ਤੇਰੇ ਇੱਧਰ ਆ, ਇੱਧਰ ਹੱਥ ਆ ਪੁੱਟੀ ਲੈ ਆ ਕੀ ਆ
ਆਹੋ, ਪਤਾ ਲੱਗ ਗਿਆ ਮੈਨੂੰ। rotavator ਮਾਰ ਦਿੰਦੇ ਆ।
ਪੈਲੀ ਵੱਧਰ rotavator ਮਾਰੇ ਗੱਲ ਮੁਕਾਓ ਤਵੀਆਂ ਲੈ ਯਾਰ।
ਚਲੀਏ ਫਿਰ, ਲਿਆਈਏ rotavator, ਪਾਈਏ Tractor ਮਗਰ, ਮਾਰੀਏ ਨਾ rotavator ਹੀ ਕੰਮ ਚੱਲ ਜਾਣਾ।
ਹਾਂ
rotavator ਨਾਲ ਹੀ ਬਣ ਜੂ ਪੈਲੀ ਪੂਰੀ।
ਬਿਲਕੁਲ ਜੀ।
ਇਦਾਂ ਹੀ ਕਰਦੇ ਆ।
Tractor ਦਾ ਜ਼ੋਰ ਲਵਾਈਏ ਹੁਣ ਦੇਖੀ ਜੂ ਪਾਉਣਾ ਬਸ ਨਿਗਾਹ ਰੋਟਾਵੇਟਰ ਰੋਟਾਵੇਟਰ ਨਿੱਕਾ ਪਾਉਣਾ ਪਰ ਅੱਜ ਆਪਾਂ।
ਹੈਂ, ਹਾਂ, rotavator ਤੇ ਤੈਨੂੰ ਪਤਾ ਹੀ ਨਿੱਕਾ ਹੀ ਪਾਵਾਂਗੇ, ਟੈਨਸ਼ਨ ਕਾਹਤੋਂ ਲੈਣਾ।
ਆਹੋ ਬੜੀ ਬੜੀ ਬਹੁਤ ਵਧੀਆ ਪੈਲੀ ਬਣ ਜਾਣੀ।
ਵਧੀਆ ਪੈਲੀ ਬਣੂਗੀ, ਟੈਨਸ਼ਨ ਕਾਹਤੋਂ ਲੈਣਾ। ਹਾਂ ਗੱਭਰੂਆ,
ਨਹੀਂ ਹੁਣ ਮੈਨੂੰ ਦੱਸ
ਗੱਭਰੂਆ ਆਵੇ ਆ ਮਗਰ ਬਾਜੀ ਆ ਲੱਗਣ ਡਿਆ rotavator ਮਗਰ ਤੇ।
ਰਾਹ ਵੀ ਉਹਨਾਂ ਨਾ, ਰਾਹ ਵੀ ਉਹਨਾਂ ਜਾਣਾ।
ਹੈਂ, ਆਹੋ, ਪੂਰਾ ਪੂਰਾ ਹੀ ਰਾਹ ਉਹ। ਧਿਆਨ ਨਾਲ ਓਏ।
ਹੁਣ ਗਾਈਜ਼ ਅਸੀਂ ਨਾ ਨਿੱਕਾ ਵਾਹੀ ਹੁੰਦਾ ਵੇਖਣੇ ਨੂੰ, ਵੱਡਾ ਵਾਹੀ ਵੇਨੇ ਆ।
ਆਹੋ, ਨਿੱਕਾ rotavator ਪਾ ਕੇ ਵੇਖਣ ਡਿਆ, ਹੁਣ ਵੱਡਾ ਪਾ ਕੇ ਵੇਹਨੇ rotavator.
ਤੁਸੀਂ ਮੇਰੀ ਮਿਹਨਤ ਤੇ ਪਾਣੀ ਫੇਰਤਾ।
ਆਈ ਮੈਂ ਤਾਂ ਨਹੀਂ ਪਾਣੀ ਫੇਰਿਆ। ਲਾ ਦਈਏ, ਲਾ ਦਈਏ, ਲਾਵਾਂ?
ਲਾ ਲਾ ਦੇ।
ਚੱਲ ਫਿਰ ਵੇਖ ਲਓ ਮਿੱਤਰੋ, ਕਿੰਨੇ ਫੁੱਟਾ ਹੋਊਗਾ ਓਏ? ਕਿੰਨੇ ਫੁੱਟਾ ਹੋਊਗਾ ਇਹ?
5, 6 ਹੋ ਗਈ।
6 ਫੁੱਟਾ ਹੋਣਾ।
5।
ਨਹੀਂ, 6 ਆ। 5.5, 6 ਹੋਣਾ।
ਚੱਲ ਕਰ।
ਗਾੜੀ ਦਾ ਵੱਡਾ ਜਿਹੜਾ Tractor ਤੇ ਆ। ਚੱਲ ਬਾਹਰ ਕਰ। ਚਾਚਾ।
10 ਫੁੱਟਾ ਪੈਲੀ ਮੈਨੂੰ ਲਵਾ ਦੇਣਾ ਤੇ।
ਭਾਈ ਦਾ ਬੜਾ ਦਾ।
ਹੌਲੀ ਚਲਾ ਲਾ ਇਹਨੂੰ। ਅੰਕਲ ਠੋਕਦੀ।
ਲਓ ਮਿੱਤਰੋ, ਕੋਚ ਸਾਹਿਬ ਹੋਣੀ ਆਪ ਹੋਏ ਮੂਹਰੇ ਹੁਣ।
ਨਹੀਂ ਮਾਮਾ, ਇੰਨੀ ਨਾ ਬਣਾਈ ਲੱਗੀ।
ਆ ਤੇਰੇ ਚਾਲੇ, ਅਦੇ ਮੋਟਰ ਵੱਲ ਨੂੰ ਜਾਣਾ, ਇਹਦੇ ਨੂੰ ਜਾਂਦੇ ਆ। ਹੋਰ ਚਾਚਾ?
ਹਾਂਜੀ ਸਰ।
ਸਿਹਤਾਂ ਕਾਇਮ ਆ?
ਹਾਂਜੀ, ਠੀਕ ਆ ਜੀ।
ਗੱਲ ਕਾਇਮ ਹੀ ਚਾਹੀਦੀ ਆ ਭਰਾਵਾ। ਪੈਲੀ ਵਗੂਗੀ ਅੱਜ।
ਇੱਕ ਗਾਂਹ ਹੀ ਲੈ ਚੱਲ। ਦੂਜਾ ਪਾਣੀ ਲਾਉਣ ਦੇ।
ਹੁਣ ਆਊ ਸਵਾਦ ਓਏ ਪੈਲੀ ਵਾਹੁਣ ਦਾ। ਹੁਣ ਵੇਖੋ ਮਿੱਤਰੋ rotavator, ਵੱਡਾ rotavator ਪਾ ਲਿਆਂਦਾ ਜੇ ਹੁਣ। ਹੁਣ ਪਤਾ, ਹੁਣ ਓਏ, ਓਏ, ਹੁਣ ਪਤਾ ਲੱਗਣਾ ਅਸਲੀ ਜ਼ੋਰ ਦਾ। ਹੈਂ? ਚਾਚਾ, ਅੱਜ ਪਾਈਏ ਲੋਡ ਇਹਤੇ, ਲੱਗ ਜੂ ਪਤਾ ਵੈਲੀਆਂ ਦੇ ਜ਼ੋਰ ਦਾ।
ਆਪਣੇ ਸੱਜਣ।
ਆਹੋ।
ਇੱਕ ਦੋ ਵਾਰ ਚਲਾਊਗਾ, ਦੂਜੀ ਵਾਰ।
ਦੂਜਾ ਪਾਣੀ ਲੱਗਣ ਡਿਆ ਮਗਰੋਂ।
ਸਹੀ ਗੱਲ ਆ। ਉਹ ਬਾਬਾ ਨਹੀਂ ਡਿਆ ਓਏ, ਕਿ ਕਾਲੂ ਆ? ਵੇਖ ਲਾ ਓਏ, ਐ ਨੂੰ ਕਰ ਲਾ। ਸਾਲਿਆ, ਇਹਦੇ ਫੋਨ 'ਚ ਨਹੀਂ ਪੂਰਾ ਆਉਣ ਡਿਆ।
ਇਹ ਚੌਥੇ ਪਾਣੀ ਸੁੱਟਣੇ ਆ।
ਹੈਂ?
ਚੌਥੇ ਪਾਣੀ ਸੁੱਟਣੇ ਆ।
ਚੱਲ ਓਏ। ਲੱਗ ਜੂ ਪਤਾ। ਓ ਮਿੱਤਰੋ, ਲੈ ਪਿਆ ਇਹ rotavator ਫਿਰ। ਇਹਨੇ ਹੁਣ ਕਿੱਦਾਂ ਦੀ ਪੈਲੀ ਬਣਾ ਕੇ ਦਿੰਦਾ ਏ।
ਬਾਬੂ ਜੀ, ਪੈਲੀ ਸੁੱਕੀ ਆ। ਕਿੰਨੀ ਬਾਹਰ ਤੱਕ ਬਹਿ ਨਹੀਂ।
ਨਾ।
ਚੱਲ ਸਾਲਿਆ, ਗੇਅਰ ਤੇ ਗਾਲੀ ਦਾ ਵਾਲਾ। ਨਾਲੇ ਬਾਕੀ ਮਿੱਤਰੋ ਇੱਕ ਗੱਲ ਹੋਰ ਵੀ, ਘਾਹ ਬੜਾ ਪੈਲੀ 'ਚ। ਅਸੀਂ ਨਿੱਕਾ rotavator ਪਹਿਲਾਂ ਪਾਇਆ ਸੀ ਤੇ ਉਹ ਲਾਹ ਆਏ, ਪਰ ਸਾਨੂੰ ਇਹ ਵੀ ਚੱਲ ਘਾਹ ਜ਼ਿਆਦਾ, ਫਿਰ ਵੱਡਾ ਹੀ ਪਾ ਕੇ ਲਿਆਉਂਦੇ ਆ। ਹੁਣ ਵੱਡਾ ਪਾ ਕੇ ਲਿਆਂਦਾ, ਚੱਲ ਇਹਨੇ ਫਿਰ ਵੀ ਥੋੜ੍ਹਾ ਬਹੁਤਾ ਕਰਤਾ। ਜੇ ਨਿੱਕਾ ਉਹ ਪਿਆ ਰਹਿਣ ਦਿੰਦੇ ਨਾ, ਫਿਰ ਕੰਮ ਔਖਾ ਸੀ। ਫਿਰ ਤੇ ਅੱਜ ਜਿੱਦਾਂ ਦੀ ਪੈਲੀ ਬਣ ਡਈ ਆ, ਇਦਾਂ ਦੀ ਵੀ ਨਹੀਂ ਬਣਨੀ ਸੀ। ਉਹ ਵੱਟ ਨਾ ਵਾਹ ਓਏ, ਓਏ ਵੱਟ ਨਾ ਵਾਹ, ਵੱਟ ਨਾ ਵਾਹ। ਲਓ ਬਾਕੀ ਮਿੱਤਰੋ, ਹੁਣ ਦਿਨ ਤੇ ਇਦਾਂ ਦੇ ਆ ਗਏ ਆ ਵੀ ਛਾਵੇਂ ਬੰਦੇ ਨੂੰ ਤੋਂ ਠੰਡ ਲੱਗਣੀ ਆ ਤੇ ਧੁੱਪੇ ਗਰਮੀ ਲੱਗਣੀ ਜੇ, ਪਰ ਦਿਨ ਇਹ ਵਧੀਆ ਹੁੰਦੇ। ਇਦਾਂ ਦਾ ਮੀਡੀਅਮ ਜਿਹਾ ਮੌਸਮ ਰਵੇ ਨਾ ਸਦਾ ਹੀ, ਉਹ ਨਜ਼ਾਰਾ ਜਿਹਾ ਬੰਦਾ ਰਹਿੰਦਾ ਵੀ ਨਜ਼ਾਰਾ ਜਿਹਾ ਆਉਂਦਾ ਰਹਿੰਦਾ 24 ਘੰਟੇ। ਜਦੋਂ ਬੰਦਾ ਜ਼ਿਆਦਾ ਵੀ ਠੰਡ ਕੁੜੀ ਆ ਵੀ ਨਹੀਂ ਚੰਗੀ ਤੇ ਜ਼ਿਆਦਾ ਵੀ ਮਤਲਬ ਗਰਮੀ ਜਿਹੀ ਨਹੀਂ ਚੰਗੀ ਲੱਗਦੀ। ਮੈਨੂੰ ਤਾਂ ਮੀਡੀਅਮ ਜਿਹਾ ਮੌਸਮ ਘੈਂਟ ਲੱਗਦਾ ਜੀ। ਬਾਕੀ ਇੰਨਾ ਵੀ ਇੱਥੇ ਟਾਹਲੀ ਟੂਲੀ ਹੈਗੀ ਆ, ਕੰਮ ਸੈੱਟ ਆ। ਤੇ ਬਾਕੀ ਆਹ ਆਪਣੀ ਮੋਟਰ ਆ ਤੇ ਆਹ ਜਿਹੜਾ ਪੱਠਿਆਂ ਪੁੱਠਿਆਂ ਲਈ ਮਤਲਬ ਰੱਖਿਆ ਥਾਂ ਅੱਧਾ ਕਿੱਲਾ, ਇਹਨੂੰ ਅੱਜ ਵਾਹੁਣ ਡੇ ਆ। ਤੇ ਉਹ ਦੂਜੀ ਜਿਹੜੀ ਪੈਲੀ ਆ ਅਗਾੜੀ ਆ, ਇਹ ਠੇਕੇ ਤੇ ਦਿੱਤੀ ਆ ਆਪਾਂ। ਤੇ ਅੱਧਾ ਕਿੱਲਾ ਰੱਖਿਆ ਵਾ ਪੱਠਿਆਂ ਲਈ, ਤੇ ਇਹ 'ਚ ਹੁਣ ਬੀਜਦੇ ਆ, ਸ਼ਟਾਲਾ ਬੀਜਦੇ ਆ। ਬਾਕੀ ਵੇਹਨੇ ਆ ਕੀ ਮਾਹੌਲ ਬਣਦਾ ਆ। ਆਹ ਮੁੰਡਾ ਤੇ ਗੱਭਰੂ ਪੂਰਾ ਜ਼ੋਰ ਮਾਰਨ ਡਿਆ ਤੇ ਅੱਜ। ਗੁਰੂਆ, ਉੱਤੋਂ ਤੇ ਵਾਈਬ੍ਰੇਟ ਹੀ ਬੜਾ ਕਰਨ ਡਿਆ।
ਫੋਨ ਆਇਆ ਫੇਰ ਆਇਆ ਦਾਦੇ ਵਾਲਾ, ਕੰਮ ਜ਼ਰੂਰੀ ਆ।
ਬਾਕੀ ਦੋਹਰ ਦੇ ਵਿੱਚ ਵੇਹਨੇ ਆ ਕੀ ਮਾਹੌਲ ਬਣਦਾ। ਦੋਹਰ ਦੇ ਵਿੱਚ ਬਣਦੀ ਪੈਲੀ ਹਨਾ, ਦੋਹਰ ਚ ਬਣਦੀ।
ਲਓ ਮਿੱਤਰੋ, ਦੋਹਰ ਪੈਣ ਡਿਆ ਵੀ ਹੁਣ, ਵੇਖੋ, ਕਰੋ ਚੈੱਕ। ਇਹਨੂੰ ਪਰਵਾਹ ਹੀ ਨਹੀਂ ਕੋਈ, ਵੇਖ ਲਓ, 10 ਫੁੱਟੀ rotavator ਪਾਇਆ ਜੇ, ਪਰਵਾਹ ਹੀ ਨਹੀਂ ਵੇਖ ਲਓ ਕੋਈ 11 ਫੁੱਟੀ। ਅਜੇ ਨਵੇਂ ਦਾ ਕਰਕੇ ਆਉਂਦਾ ਮਾੜਾ ਜਿਹਾ ਖਰਾਬੀ।
ਨਹੀਂ ਹੋਵੇ ਨਾ ਹੈਡ, ਫੇਰ ਵੀ ਖਿੱਚੀ ਜਾਂਦਾ ਹੋਰ ਜੇ ਤੈਨੂੰ। ਕਿੱਲੀਆਂ ਠਾਂ ਪੂਰੀਆਂ ਹੋ ਗਏ ਇਹਦਾ।
ਦੇਖਣਾ ਵਾ। ਉਹ ਦੰਦੀ ਵੱਢਣ ਨੂੰ ਫਿਰਦਾ ਈ।
ਹੋਰ ਦੰਦ ਨਾ ਲਵਾ ਦੀ। ਓਏ।
ਨਹੀਂ, ਪਰ ਉਹ ਰਾਤ ਛੱਡਣ ਵਾਲਾ ਹੀ ਐ, ਇਸ ਵੇਲੇ ਨਹੀਂ ਛੱਡਣ ਵਾਲਾ। ਮੈਂ ਤੇ ਮੈਂ ਕਿਹਾ ਜਿਉਂ ਉਦੋਂ ਦਾ ਮਿੱਤਰੋ ਸੁੱਤਾ ਜੇ, ਹੁਣ ਉੱਠਿਆ ਜੇ ਜਾ ਕੇ ਕਿਤੇ, ਹੁਣੇ ਜੇ ਬਾਹਰ ਆਇਆ। ਗੁਰਾ ਬੜੀ ਨੀਂਦ ਆਈ ਓਏ ਅੱਜ ਦੁਪਹਿਰੇ, ਦੁਪਹਿਰ ਤੈਨੂੰ ਪਤਾ ਸਖਤ ਜੀ ਬੜੀ ਲੱਗੀ ਸੀ। ਕਰਨੀ ਹੁਣ ਆਪਾਂ ਸਮਾਪਤੀ ਕਰੀਏ ਚਲੋ ਅੱਜ ਦੇ ਵਲੌਗ ਦੀ, ਤੇ Subscribe ਕਰ ਲਿਓ। ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।